ਲਾ ਸਰਦਾਰ ਵੀ ਹੈ ਨਹੀਂ ਖੇਤ, ਨਹੀਂ ਕੱਖਾਂ ਹੀ ਥੱਬੀ ਲੈ ਜਾਂਦੀ ਮੈਂ ਸਰਦਾਰ ਤੋਂ ਪੁੱਛ ਕੇ। ਐਂ ਤਾਂ ਵੱਢ ਵੀ ਨਹੀਂ ਸਕਦੇ, ਅਗਲਾ ਗਲ ਗੁਲ ਪੈ ਜਾਂਦਾ। ਉਹ ਫਿਰਦਾ ਸਰਦਾਰ ਮੈਨੂੰ ਲੱਗਦਾ ਉਧਰ। ਚੱਲ ਕੱਖ ਤਾਂ ਮੈਂ ਫੇਰ ਲੈ ਕੇ ਜਾਊਂਗੀ, ਪਹਿਲਾਂ ਉਹ ਸਰਦਾਰ ਨੂੰ ਮੈਂ ਵਾਅਦਾ ਕਰਕੇ ਗਈ ਸੀ ਵੀ ਤੜਕੇ ਆਊਂਗੀ। ਸਰਦਾਰ ਦਾ ਪਤਾ ਸਤਾ ਲੈਣੀ ਆ, ਉੱਤੋਂ ਮੀਂਹ ਵੀ ਆ ਗਿਆ। ਚੱਲ ਬਿੰਦ ਝੱਟ ਨਾਲ ਸਰਦਾਰ ਕੋਲੇ ਬਹਿ ਜਾਊਂਗੀ, ਉਹਦੇ ਨਾਲ ਗੱਲਾਂ ਬਾਤਾਂ ਕਰਕੇ ਆਉਣੀ ਚਾਰ। ਅੱਜ ਤਾਂ ਫੇਰ ਹੀ ਪਾਈ ਐ, ਦੋ ਕਿੱਲੋ ਆਟਾ ਮਸਾਂ ਬਣਿਆ। ਕੀ ਕਰੀਏ, ਪਰਮਾਤਮਾ ਨੇ ਵੀ ਹਟਦਾ ਮੀਂਹ ਪਾਉਣੋਂ, ਇੱਕ ਹੜ੍ਹਾਂ ਨੇ ਮਾਰ ਲਏ। ਲਓ ਸਰਦਾਰ ਕੋਲੇ ਜਾ ਕੇ ਆਉਣੀ। ਲੈ ਆ ਬੈਠਾ ਸਰਦਾਰ ਤਾਂ ਬਾਹਰ ਮੂਹਰੇ ਬੈਠਾ। ਸਰਦਾਰ ਤੂੰ ਕਿਵੇਂ ਧਰਨਾ ਲਾ ਲਿਆ ਬਾਹਰ ਮੂਹਰੇ?
ਉਹ ਮੈਂ ਡੀਕੀ ਜਾਂਦਾ ਸੀ ਕੰਮੋਂ ਤੈਨੂੰ।
ਡਿੱਕੀ ਜਾਂਦਾ?
ਮੈਂ ਤਾਂ ਤੈਨੂੰ ਡੀਕੀ ਜਾਂਦਾ। ਆ ਜਾ ਆ ਜਾ ਕਰ, ਆ ਜਾ।
ਲੈ ਸਰਦਾਰ ਤਾਂ ਵਿਚਾਰਾ ਮੈਨੂੰ ਦੇਖ ਦੇਖ ਕੇ ਐ ਝੁਰੀ ਜਾਂਦਾ ਰਹਿੰਦਾ। ਬਿਮਾਰ ਹੋ ਗਿਆ ਜਾਏਗਾ ਸਰਦਾਰ, ਆਏ ਨਾ ਬਾਹਰ ਬੈਠਾ ਕਰ।
ਬਿਮਾਰ ਨੂੰ ਹੁਣ ਬਿਮਾਰ ਕਿੱਥੇ ਬਾਹਰ।
ਓਹੋ ਸਰਦਾਰ ਆ ਕੀ ਕਰਦਾ?
ਲੈ ਹੁਣ ਮੋਹ ਪਿਆਰ ਦਾ ਜੱਫਾ ਜਾਂ ਪਾਉਣਾ ਹੀ ਆ, ਮੋਹ ਪਿਆਰ ਪਾ ਕਰਨਾ ਹੀ ਆ।
ਮੈਂ ਤਾਂ ਇੱਥੋਂ ਹਰਾ ਲੈਣ ਆਈ ਸੀ, ਮੈਂ ਆਖਿਆ ਲੈ ਸਰਦਾਰ ਨੂੰ ਕੱਲ ਵਾਅਦਾ ਕੀਤਾ ਸੀ, ਉਹਦੇ ਕੋਲੇ ਜਾ ਕੇ ਜ਼ਰੂਰ ਆਵਾਂ।
ਅੱਛਾ ਅੱਛਾ,
ਹਾਂ ਮੈਂ ਤਾਂ ਉਹ ਸਰਦਾਰ ਦੇ ਹਰਾ ਵੱਢ ਕੇ ਲੈ ਕੇ ਜਾਣਾ ਸੀ ਅੱਜ।
ਕਿਹੜੇ ਦੇ?
ਆ ਆ ਜਿਹੜਾ ਤੁਹਾਡੇ ਸਾਹਮਣੇ ਇੱਧਰ ਖੇਤ।
ਉਹ ਨਵਾਂ ਤਾਂ ਨਹੀਂ ਪੱਟ ਲਿਆ ਕੋਈ ਕਿਤੇ?
ਨਾ ਨਾ ਪੱਟਿਆ ਪੁੱਟਿਆ ਤਾਂ ਕਾਹਨੂੰ ਆ ਸਰਦਾਰਾ, ਹਰਾ ਤਾਂ ਲੈ ਕੇ ਜਾਣਾ ਹੀ ਆ, ਪਸ਼ੂ ਡੰਗਰ ਸਾਡੇ ਭੁੱਖੇ ਮਰੀ ਜਾਂਦੇ ਨੇ।
ਉਹ ਫਿਰ ਆਪਣੇ ਖੇਤੋਂ ਲੈ ਜੀ ਹਰਾ।
ਤੁਹਾਡੇ ਵੀ ਖੇਤ ਹੈਗਾ ਸਰਦਾਰਾ?
ਹੋਰ ਹੋਰ ਨਵੇਂ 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 ਬੰਦਿਆਂ ਨਾਲ ਨਹੀਂ ਲਿਹਾਜ਼ ਪਾਉਣੀ ਹੁਣ ਤਾਂ, ਮੇਰੇ ਨਾਲ ਹੀ ਰੱਖਣੀ ਆ।
ਨਾ ਨਾ ਕੋਈ ਨਾ ਸਰਦਾਰਾ, ਲਿਆ ਤਾਂ ਹੁਣ ਤੇਰੇ ਨਾਲ ਹੀ, ਦੇਖ ਤੂੰ ਐਂ ਦੇਖ, ਨਾ ਤਾਂ ਮੀਂਹ ਹੋ ਰਿਹਾ, ਫਿਰ ਵੀ ਮੈਂ ਤੇਰੇ ਕੋਲੇ ਆਈ ਆ ਚੱਲ ਕੇ ਏਡੀ ਦੂਰੋਂ। ਅੱਜ ਸਾਰੇ ਪਿੰਡ 'ਚ ਫੇਰੀ ਪਾ ਲਈ, ਪਹਿਲਾਂ ਮੈਂ ਖਾਰੇ ਫੇਰੀ ਪਾ ਕੇ ਆਈ ਆ।
ਹੋਰ ਕਦੇ ਫਿਰ ਕੱਲ ਤਾਂ ਤੂੰ ਮੈਨੂੰ ਕਹਿੰਦੀ ਮੈਂ ਤੇਰੇ ਕੋਲੇ ਆਉਂਗੀ ਪਹਿਲਾਂ।
ਉਹ ਸਰਦਾਰਾ ਖਾਰੇ ਫੇਰੀ ਪਾ ਕੇ ਆਈ ਆ ਆਪਣੇ ਪਿੰਡ ਦੇ ਵਿੱਚੋਂ ਤਾਂ ਦੋ ਕਿੱਲੋ ਆਟਾ ਮਸਾਂ ਮਿਲਿਆ ਮੈਨੂੰ। ਖਾਰੇ ਫੇਰੀ ਪਾ ਕੇ ਆਈ ਆ, ਉੱਥੋਂ ਮੈਨੂੰ ਸਰਦਾਰਾਂ ਨੇ ਕਿਸੇ ਨੇ ਕਣਕ ਦਾ ਗੱਟਾ ਦਿੱਤਾ, ਕਿਸੇ ਨੇ ਦੋ ਕਿੱਲੋ ਖੰਡ ਦੇਤੀ, ਕਿਸੇ ਨੇ ਪੱਤੀ ਦੇਤੀ। ਐ ਮੇਰਾ ਟਾਈਮ ਪਾਸ ਹੋਇਆ, ਮੈਂ ਉੱਥੋਂ ਲੈ ਕੇ ਰਾਸ਼ਨ ਪਾਣੀ ਘਰੇ ਰੱਖ ਕੇ ਆਈ ਆ ਝੁੱਗੀਆਂ 'ਚ, ਤੇ ਫੇਰ ਤੇਰੇ ਕੋਲੇ ਆਈ ਆ। ਸਾਡੇ ਤੰਬੂ ਵੀ ਭਿੱਜੀ ਜਾਂਦੇ ਨੇ, ਕੀ ਕਰੀਏ?
ਤੰਬੂ ਭਿੱਜੀ ਜਾਂਦੇ, ਫਿਰ ਤੂੰ ਉਰੀ ਰਹਿ ਜਾ ਮੇਰੇ ਕੋਲੇ, ਕਿਉਂ ਭਿੱਜੀ ਜਾਂਦੀ ਆ ਸਹੁਰੀ?
ਨਾ ਸਰਦਾਰਾ ਇੱਥੇ ਕਿੱਥੇ ਰਹਿ ਜਾ।
ਭੈਣ ਦਾ ਪੱਕਾ ਥਾਂ ਚੰਗਾ ਏ।
ਆਹ ਕੀ ਧਰ ਰੱਖਿਆ ਸਰਦਾਰਾ?
ਲੇਟੀ ਧਰੀ ਆ ਇਹ ਗਾਂ ਵਾਸਤੇ।
ਅੱਛਾ ਉਹ ਝਾੜੂ ਝੂੜੂ ਤੁਹਾਡਾ ਭਿੱਜੀ ਜਾਂਦਾ, ਉਹਨਾਂ ਨੂੰ ਅੰਦਰ ਰੱਖ ਦੋ।
ਉਹ ਹੁਣ ਕੀ ਕਰਾਂ, ਕੋਈ ਤਾੜੂ ਸਾਂਭਣ ਵਾਲੀ ਨਹੀਂ ਹੈਗੀ, ਇੱਦਾਂ ਚੱਕ ਕੇ ਸਾਂਭਦੇ ਤੂੰ।
ਕੋਈ ਨਾ ਸਰਦਾਰਾ, ਲੈ ਮੈਂ ਤਾਂ ਇੱਥੇ ਬਹਿ ਜਾਂਦੀ ਆ।
ਇੱਥੇ ਕਿਉਂ ਬਹਿ ਜਾਣੀ, ਅੰਦਰ ਆ ਜਾ।
ਤੜਕੇ ਦੀ ਫਿਰਦੀ ਆ ਸਰਦਾਰਾ, ਫੇਰੀ ਪਾਉਂਦੀ ਮੈਂ ਤਾਂ।
ਤੜਕੇ ਦੀ ਫਿਰਦੀ ਆਂ ਤੂੰ, ਪਹਿਲਾਂ ਇੱਥੇ ਆਉਣਾ ਸੀ ਮੇਰੇ ਕੋਲੇ।
ਪੀੜੀ ਲਿਆ ਦੇ ਸਰਦਾਰਾ ਮੈਨੂੰ।
ਹੁਣ ਬੀੜੀ ਕਿੱਥੇ ਲੈ ਆਵਾਂ ਸੌਰੀ ਮੈਂ ਇੱਕ ਤਾਂ
ਲੈ ਸਰਦਾਰ ਤਾਂ ਵਿਚਾਰਾ ਮੇਰੇ ਫਿਕਰਾਂ ਦੇ ਵਿੱਚ ਅੱਧਾ ਹੋ ਗਿਆ, ਬਾਹਰ ਹੀ ਬੈਠਾ ਵਿਚਾਰਾ ਮੈਨੂੰ ਉਡੀਕੀ ਜਾਂਦਾ। ਹੈਂ ਜੇ ਮੈਂ ਉਹ ਸਰਦਾਰ ਦੇ ਹਰਾ ਲੈ ਕੇ ਪੁੱਠਾ ਮੁੜ ਜਾਂਦੀ ਤਾਂ ਸਰਦਾਰ ਵਿਚਾਰਾ ਇੱਥੇ ਹੀ ਬੈਠਾ ਰਹਿੰਦਾ। ਇੰਨਾ ਮੋਹ ਕਰਨ ਲੱਗ ਗਿਆ ਸਰਦਾਰਾ ਤੂੰ ਮੇਰਾ।
ਬਾਲਾ ਮੋਹ ਹੋਣ ਲੱਗ ਗਿਆ ਤੇਰਾ।
ਚੱਲ ਮੈਨੂੰ ਪੀੜੀ ਲਿਆ ਦੇ, ਮੈਂ ਬੈਠ ਜਾ ਇੱਥੇ।
ਪੀੜੀ ਇੱਥੇ ਆਉਂਦੀ ਨਹੀਂ ਹੁਣ ਮੌਕੇ ਤੇ, ਕਿੱਥੇ ਸੁੱਟੀ ਆ।
ਆਏ, ਮੀਂਹ ਆ ਗਿਆ ਸਰਦਾਰਾ, ਕੀ ਕਰੇ ਬੰਦਾ, ਗਰੀਬ ਬੰਦਾ ਕੀ ਕਰੇ। ਸਾਡੇ ਵਰਗਿਆਂ ਦਾ ਜਮੇ ਰੱਬ ਵੈਰੀ ਹੋ ਗਿਆ।
ਲੈ ਮੈਨੂੰ ਤਾਂ ਆਏ ਸੀ, ਮੈਂ ਕਿਹਾ ਪੱਠੇ ਲੈ ਕੇ ਮੁੜ ਜੂੰਗੀ ਮੈਂ ਪਸ਼ੂਆਂ ਵਾਸਤੇ। ਉਹ ਸਰਦਾਰ ਨੂੰ ਪੁੱਛ ਲੈਂਦੀ ਸੱਬੀ ਹਰੇ ਦੀ, ਜਵਾਬ ਤਾਂ ਅੱਜ ਕੱਲ ਕੋਈ ਨਹੀਂ ਦਿੰਦਾ ਸਰਦਾਰਾ।
ਲੈ ਕੁਰਸੀ ਤੇ ਬਹਿ ਜਾ।
ਨਾ ਨਾ ਕੋਈ ਨਾ ਸਰਦਾਰਾ, ਤੂੰ ਬਹਿ ਜਾ ਕੁਰਸੀ ਤੇ।
ਪੀੜੀ ਕਿੱਥੇ ਆਉਣਾ, ਪੀੜੀ ਦਿੰਦੀ।
ਹੈਂ ਸਰਦਾਰਾ?
ਆਓ।
ਹਰਾ ਜੇ ਘਰੇ ਪਿਆ ਤਾਂ ਮੈਨੂੰ ਕੁੱਟਿਆ ਕਟਾਇਆ ਦੇ ਦੇ ਤੂੰ।
ਕੁੱਟਿਆ ਕਟਾਇਆ ਤਾਂ ਆਪਣੇ ਮਸ਼ੀਨ ਨਹੀਂ ਹੈਗੀ। ਮਸ਼ੀਨ
ਉਹੀ ਤਾਂ ਹੈ ਸਰਦਾਰਾ, ਪੰਗਾ ਉਹੀ ਹੈ। ਕੁੱਟਣ ਸਾਡੇ ਵਰਗਿਆਂ ਕੋਲੇ ਕਿਹੜਾ ਮਸ਼ੀਨਾਂ ਲੱਗੀਆਂ ਨੇ।
ਮਸ਼ੀਨ ਮੋਟਰ ਦਾ ਲਿਆ ਮੈਂ, ਮਸ਼ੀਨ ਚਾਹੀਦੀ ਮਸ਼ੀਨ।
ਆਹ ਹੈ ਉੱਤੇ ਟੰਗ ਕੇ ਰੱਖ ਕੇ ਸਰਦਾਰਾ, ਬਹੁਤ ਸਕੀਮੀ ਆ ਤੂੰ ਵੀ।
ਮੋਟਰ ਦਾ ਰੌਲਾ ਗਾ, ਮਸ਼ੀਨ ਚਾਹੀਦੀ ਆ, ਮੋਟਰ ਦਾ ਲਿਆ ਆਵਾਂ ਮੈਂ। ਪਟਾ ਤਾਂ ਹੈਗਾ, ਮੋਟਰ ਨਹੀਂ ਹੈਗੀ, ਹਾਂ ਮਸ਼ੀਨ ਨਹੀਂ ਹੈਗੀ ਹੁਣ।
ਅੱਛਾ ਸਰਦਾਰਾ, ਕੋਈ ਨਾ ਸਰਦਾਰਾ, ਮੀਂਹ ਜਾਂ ਪੈਣ ਨੂੰ ਹਟ ਕੇ ਜੇ ਫੇਰ ਜਾਊਂਗੀ ਮੈਂ ਵੀ।
ਮੈਂ ਕਿਹਾ ਕੰਮੋਂ ਤੂੰ ਰੋਟੀ ਰੂਟੀ ਖਾ ਲਈ ਕਿ ਨਾ?
ਕਿੱਥੇ ਖਾ ਲਈ ਸਰਦਾਰਾ, ਤੜਕੇ ਦੀ ਫਿਰਦੇ ਫੇਰੀ ਪਾਉਂਦੇ। ਪਹਿਲਾਂ ਮੈਂ ਖਾਰੇ ਗਈ, ਉੱਥੇ ਫੇਰੀ ਪਾਈ, ਉਧਰੋਂ ਫਿਰ ਮੈਂ ਇੱਧਰ ਆਈ ਹਾਂ ਬਰਨਾਲੇ।
ਹੂੰ। ਆ ਗਲੀ ਫਿਰਦੀਆਂ, ਸੂਟ ਦਿੱਤਾ ਕਿਸੇ ਨੇ?
ਇਹ ਤਾਂ ਸੂਟ ਦਿੱਤਾ ਸੀ ਮੈਨੂੰ ਕਿਸੇ ਨੇ, ਮੈਂ ਕਿਹਾ ਸਵਾ ਲਾਂਗੇ, ਤੈਨੂੰ ਪਤਾ ਹੜ੍ਹਾਂ ਵਿੱਚ ਰੁੜ ਗਿਆ ਸਾਰਾ ਕੁਝ।
ਜਿਹੜੇ ਕੱਲ੍ਹ ਪੈਸੇ ਦਿੱਤੇ ਸੀ ਉਹ ਉਹਨਾਂ ਦਾ ਹੀ ਕਰਿਆ?
ਉਹ ਸਰਦਾਰਾ ਲਿਆਵਾਂਗੇ ਹਜੇ ਮਾੜਾ ਮੋਟਾ ਮੀਂਹ ਹਟਣ, ਤੈਨੂੰ ਪਤਾ ਮਾਨਸਾ ਦੇ ਵਿੱਚ ਬਹੁਤ ਗਲੀਆਂ ਦੇ ਵਿੱਚ ਪਾਣੀ ਖੜਿਆ, ਤਾਂ ਕਰਕੇ ਨਹੀਂ ਮਾਨਸਾ ਜਾ ਹੋਇਆ।
ਰੋਟੀ ਲਿਆਵਾਂ ਫਿਰ, ਰੋਟੀ ਖਾਵਾਂਗੀ?
ਨਾ ਸਰਦਾਰਾ, ਮੈਂ ਨਹੀਂ ਰੋਟੀ ਖਾਣੀ।
ਐਂ ਨਾ ਕਰ, ਖਾ ਰੱਖ ਮਿੱਠਾ ਮਿੱਠਾ ਮੜ ਕੇ, ਮੈਂ ਵੀ ਨਹੀਂ ਖਾਧੀ ਤੇ ਥੋੜਾ ਰੋਟੀ।
ਹੈਂ ਸਰਦਾਰਾ, ਰੋਟੀ ਨਹੀਂ ਖਾਧੀ ਤੂੰ?
ਹੋਰ ਬੁਖਾਰ ਹੋ ਰਿਹਾ ਮੈਨੂੰ ਤਾਂ, ਚੰਗੀ ਨੀ ਲੱਗਦੀ ਤੇ ਥੋੜਾ ਰੋਟੀ।
ਕੋਈ ਨਾ ਸਰਦਾਰਾ, ਫਿਰ ਤੂੰ ਰੋਟੀ ਖਾ ਲਾ।
ਨਾ ਨਾ, ਤੂੰ ਖਾਵੇਂਗੀ ਫੇਰ ਖਾਊਂ ਮੈਂ ਤਾਂ।
ਕੋਈ ਨਾ ਸਰਦਾਰਾ, ਤੂੰ ਖਾ ਲੈ, ਕੋਈ ਨਾ ਮੈਂ ਵੀ ਖਾ ਲੂੰਗੀ।
ਨਾ ਖਾਵੇਂਗੀ ਤੂੰ?
ਕੋਈ ਨਾ ਸਰਦਾਰਾ, ਖਾ ਲੂੰਗੀ।
ਮੇਰੇ ਨਾਲ ਖਾਵੇਂਗੀ?
ਨਹੀਂ ਸਰਦਾਰਾ, ਤੂੰ ਮੈਨੂੰ ਰੋਟੀਆਂ ਅੱਡ ਲਿਆ ਦੇ ਦੋ।
ਆ ਨਾਲ ਹੀ ਖਾ ਲਈ ਫਿਰ।
ਨਾ ਨਾ ਸਰਦਾਰਾ, ਤੇਰੇ ਨਾਲ ਖਾਂਦੀ ਮੈਂ ਸੋਹਣੀ ਲੱਗਦੀ ਆ?
ਉਹ ਬੁਖਾਰ ਉਤਰ ਜੇ ਕੀ ਆ।
ਐ ਨਹੀਂ ਬੁਖਾਰ ਉਤਰਦਾ ਸਰਦਾਰਾ, ਉਹ ਤਾਂ ਕੋਈ ਗੋਲੀ ਗੱਪਾ ਲੈਣਾ ਪੈਣਾ ਹੈ। ਆ ਤੁਹਾਡੇ ਨਾਲ ਲੱਗਦਾ ਡਾਕਟਰ ਹੈ ਤਾਂ ਡਾਕਟਰ ਤੋਂ ਗੋਲੀ ਫੜ ਲਿਆ ਸਰਦਾਰਾ।
ਗੋਲੀ ਨੀ ਉਹਦਾ ਹੁਣ। ਤੇਰੇ ਵਾਲਾ ਬੁਖਾਰ ਚੜ ਗਿਆ ਮੈਨੂੰ ਤਾਂ, ਇਸ਼ਕ ਦਾ ਬੁਖਾਰ ਚੜ ਗਿਆ।
ਆਏ ਆਏ, ਕੀ ਬੋਲੀ ਜਾਂਦਾ ਸਰਦਾਰ, ਇਸ਼ਕ ਦਾ ਬੁਖਾਰ ਹੋ ਗਿਆ ਸਰਦਾਰ ਨੂੰ। ਇਹ ਤਾਂ ਪੂਰਾ ਠੇਠਰ ਲੱਗਦਾ ਮੈਨੂੰ। ਲੈ ਮੈਂ ਵੀ ਕੰਮੋਂ ਵੀ ਕਿਤੇ ਦੀ ਕਿਤੇ ਚੱਲ ਕੇ ਆ ਸਰਦਾਰ ਕੋਲੇ ਆ ਕੇ ਸਕੂਨ ਮਿਲਦਾ ਇਹਨੂੰ। ਪਤਾ ਨਹੀਂ ਕੋਈ ਪੁਰਾਣੇ ਜਨਮ ਦੀ ਕੋਈ ਅਟੈਚਮੈਂਟ ਹੋਣੀ ਹੈ ਇਹਦੇ ਨਾਲ ਮੇਰੀ, ਜਿਹੜੀ ਮੈਂ ਸਾਰੇ ਪਿੰਡ ਦੀ ਫੇਰੀ ਪਾ ਕੇ ਇੱਥੇ ਆ ਕੇ ਦਮ ਲੈਂਦੀ ਹਾਂ ਸਰਦਾਰ ਕੋਲ। ਲੈ ਰੱਬ ਵੀ ਚਾਰ ਕਣੀਆਂ ਪਾ ਕੇ ਫੇਰ ਹਟ ਜਾਂਦਾ, ਫੇਰ ਪਾਉਣ ਲੱਗ ਜਾਂਦਾ, ਫੇਰ ਹਟ ਜਾਂਦਾ। ਕੀ ਕਰੀਏ? ਹਟ ਜਾ ਰੱਬਾ ਹਟ ਜਾ, ਕਿਉਂ ਗਰੀਬਾਂ ਨੂੰ ਮਾਰਿਆ? ਕੀ ਕਰੀਏ? ਮੈਨੂੰ ਲੱਗਦਾ ਸਰਦਾਰ ਦੇ ਵੀ ਆ ਬਰਾਂਡਿਆਂ ਨੂੰ ਠਮਕ ਲੱਗ ਗਈ ਹੈ। ਚਾਹੁੰਦਾ ਹੋਣਾ ਇਹ ਵੀ ਕਿਤੋਂ ਨਾ ਕਿਤੋਂ। ਗਿੱਲਾ ਹੋਇਆ ਪਿਆ ਸਾਰਾ ਬਰਾਂਡਾ ਵਿਚਾਰੇ ਸਰਦਾਰ ਦਾ। ਘਰੇ ਜਨਾਨੀ ਹੋਵੇ ਸਾਂਭਣ ਵਾਲੀ ਤਾਂ ਸਾਰਾ ਕੁਛ ਸਾਂਭ ਲੈਂਦੀ ਹੈ, ਇਕੱਲਾ ਬੰਦਾ ਵੀ ਕੀ ਕਰੇ। ਉਹ ਸਰਦਾਰ ਨੂੰ ਪੁੱਛ ਕੇ ਹਰੇ ਸੱਬੀ ਲੈ ਕੇ ਜਾਂਦੀ ਹਾਂ।
ਕੰਮੋਂ ਨਹੀਂ ਕੰਮੋਂ।
ਹਾਂ ਸਰਦਾਰਾ।
ਰੋਟੀ ਤਾਂ ਅੱਜ ਮੈਂ ਬਣਾਈ ਨਹੀਂ ਰੋਟੀ, ਮੈਂ ਮੈਂ ਤਾਂ ਜ਼ਿਆਦਾ ਹੀ ਦਿਮਾਗ ਹੀ ਨਹੀਂ ਕੰਮ ਕਰਦਾ।
ਕੋਈ ਨਾ ਸਰਦਾਰਾ, ਮੈਂ ਰੋਟੀ ਨਹੀਂ ਖਾਣੀ।
ਬਣਾ ਲਾ ਫਿਰ, ਖਾ ਲਾਂਗੇ ਦੋਨੇ ਜਣੇ।
ਨਾ ਨਾ ਸਰਦਾਰਾ, ਕੋਈ ਗੱਲ ਨਹੀਂ, ਮੈਂ ਰੋਟੀ ਨਹੀਂ ਖਾਣੀ।
ਮੈਂ ਫਿਰ ਫਿਰ ਮੈਂ ਭੁੱਖਾ ਹੀ ਕੱਟ ਲਾਂ।
ਅਹ ਨਹੀਂ ਸਰਦਾਰਾ, ਤੇਰੇ ਵਾਸਤੇ ਰੋਟੀ ਮੈਂ ਬਣਾ ਦੂੰਗੀ।
ਹੂੰ ਚਾਹ ਪੀ ਲਾ ਘੁੱਟ ਫਿਰ, ਚਾਹ ਪਈ ਆ।
ਕੋਈ ਨਾ ਸਰਦਾਰਾ, ਚਾਹ ਲਿਆ ਦੇ ਘੁੱਟ। ਸਰਦਾਰ ਨੇ ਤਾਂ ਖਾਣਾ ਪੀਣਾ ਛੱਡਤਾ। ਇਹ ਵਿਚਾਰਾ ਮੇਰੇ ਪਿੱਛੇ ਊਂ ਨਾ ਪਾਗਲ ਹੋ ਜੀ। ਸਾਡੇ ਦਾ ਕੀ ਕਹਿਣਾ ਹੁੰਦਾ ਸਾਡੇ ਵਰਗੇ ਪਰਦੇਸੀਆਂ ਦਾ, ਅੱਜ ਇਹ ਇੱਥੇ ਆਂਦੇ, ਕੱਲ੍ਹ ਨੂੰ ਕਿਤੇ ਹੋਰ ਹੋਣਾ। ਸਰਦਾਰ ਨੂੰ ਕੌਣ ਸਮਝਾਵੇ ਇਹ ਗੱਲਾਂ।
ਲੈ ਕੰਮੋਂ ਨੂੰ ਚਾਹ ਪਿਆ ਦੀ ਹੋਰ, ਵਿਚਾਰੀ ਹੁਣ ਭੁੱਖੀ ਆਈ ਹੋਊ, ਕਿੱਧਰੋਂ ਕਿਹੜਾ ਪਿਆਉਂਦਾ ਇਹਨਾਂ ਵਿਚਾਰਾ ਚਾਹ ਇਹ ਜਿਹੇ ਆਈਆਂ ਮੀਂਹ ਕਮ ਕਣੀ ਚ।
ਹਾਂ ਸਰਦਾਰਾ, ਸਾਡੇ ਵਾਸਤੇ ਕੌਣ ਸਪੈਸ਼ਲ ਚਾਹ ਕਰਦਾ, ਇਹ ਤੇ ਊਂ ਹੀ ਹੈ ਸਰਦਾਰਾ ਜਿਹੜੀ ਇੰਨੀ ਸੇਵਾ ਕਰਦਾ ਮੇਰੀ।
ਸੇਵਾ ਕਰਦਾ ਮੈਂ, ਹੁਣ ਮੈਨੂੰ ਵੀ ਕੋਈ ਮਿਲੇ ਸੇਵਾ ਦਾ ਮੁੱਲ।
ਸਰਦਾਰਾ, ਤੈਨੂੰ ਪੁੰਨ ਬਹੁਤ ਲੱਗੂਗਾ।
ਪੁੰਨ ਤਾਂ ਫੇਰ ਹੀ ਲੱਗੂਗਾ ਜੇ ਭਾਈ ਕੋਈ ਰੋਟੀ ਲਾਹੁਣ ਵਾਲੀ ਆਊਗੀ।
ਸਰਦਾਰਾ, ਤੂੰ ਊਂ ਨਾ ਫਿਕ ਬਿਮਾਰ ਹੋ ਜੀ ਮੇਰੇ ਫਿਕਰਾਂ ਦੇ ਵਿੱਚ। ਸਾਡੇ ਵਰਗੇ ਪਰਦੇਸੀਆਂ ਦਾ ਕੋਈ ਪਤਾ ਨਹੀਂ ਹੁੰਦਾ, ਅੱਜ ਇੱਥੇ ਆ, ਕੱਲ੍ਹ ਨੂੰ ਕਿਤੇ ਹੋਰ ਹੋਈਏ।
ਇੱਕ ਤੇਰੇ ਕੋਲ ਮੋਬਾਇਲ ਨਹੀਂ ਹੈਗਾ।
ਸਰਦਾਰਾ, ਸਾਡੇ ਕਿੱਥੇ ਮੋਬਾਇਲ ਰੱਖਦੇ ਨੇ, ਕੀ ਕਰਨਾ ਮੋਬਾਇਲਾਂ ਦਾ, ਖਾਣਾ ਪੀਣਾ ਮਿਲੀ ਜਾਂਦਾ ਹੈ, ਪਰਮਾਤਮਾ ਨੇ ਜਿੰਨਾ ਕੁ ਦੇਣਾ ਦੇਈ ਜਾਂਦਾ ਹੈ।
ਉਹ ਵੀਡੀਓ ਕਾਲ ਤੇ ਗੱਲ ਹੋ ਜਾਂਦੀ ਆ।
ਨਾ ਸਰਦਾਰਾ, ਐਡੀਆਂ ਐਡੀਆਂ ਸੋਚਾਂ ਤੂੰ ਨਾ ਰੱਖ, ਕੋਈ ਪਤਾ ਨਹੀਂ ਹੁੰਦਾ ਭੌਰ ਦਾ ਕਦੋਂ ਉੱਡ ਜੇ ਪਰਮਾਤਮਾ, ਕਦੋਂ ਲੈ ਜੇ।
ਜੇ ਬਾ ਉਹ ਫਿਰ ਵੀਡੀਓ ਕਾਲ ਤੇ ਗੱਲ ਕਰ ਲਿਆ ਕਰਾਂਗੇ, ਜੀ ਲੱਗ ਜਾ ਕਰੂ ਮਾੜਾ ਜਿਹਾ।
ਨਹੀਂ ਸਰਦਾਰਾ, ਸਾਡਾ ਐਡਾ ਕਬੀਲਾ ਹੈ, ਸਾਡੇ ਵੀਡੀਓ ਕਾਲਾਂ ਤੇ ਗੱਲਾਂ ਨਹੀਂ ਹੋਣ ਦਿੰਦੇ।
ਉਹ ਜਿਵੇਂ ਖਾਰੇ ਗਈ ਸੀ, ਹੁਣ ਰਾਹ 'ਚ ਕਰ ਲਾਂਦੀ ਕਿਤੇ ਆਉਂਦੀ ਆਉਂਦੀ।
ਨਾ ਸਰਦਾਰਾ, ਅਸੀਂ ਐਵੇਂ ਨਹੀਂ ਖੜਦੇ ਰਾਹ ਥੇੜੇ 'ਚ।
ਉਹ ਕਿਹੜਾ ਖੜਦਾ, ਉਹਦਾ ਕੰਨ ਨਾਲ ਲਾ ਕੇ ਆਏ, ਬਸ ਤੁਰੀ ਆਉਣਾ।
ਅੱਛਾ ਸਰਦਾਰਾ।
ਤੈਨੂੰ ਡਾਟੇ ਜਿਹੇ ਲਿਆ ਦੂੰ ਕੰਨਾਂ 'ਚ ਪਾਉਣ ਵਾਲੇ।
ਅੱਛਾ ਠੀਕ ਆ ਸਰਦਾਰਾ।
ਨਾ ਕਿਸੇ ਨੂੰ ਪਤਾ ਲੱਗੇ ਵੀ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਆ।
ਆਹੋ, ਫੋਨ ਦਾ ਪਤਾ ਨਹੀਂ ਲੱਗਦਾ ਸਰਦਾਰਾ ਕੋਲੇ ਹੋਵੇ।
ਹੁਣ ਇੱਥੇ ਪਾ ਲਿਆ ਕਰੀ।
ਅੱਛਾ ਸਰਦਾਰਾ, ਕੋਈ ਗੱਲ ਨਹੀਂ ਸਰਦਾਰਾ।
ਤੇ ਗੱਲਾਂ ਜੇ ਕੋਈ ਤੈਂ ਨਹੀਂ ਗੱਲ ਕਰਨੀ, ਮੈਂ ਆਪੇ ਬੋਲੀ ਜਾਇਆ ਕਰੂੰਗਾ, ਤੂੰ ਸੁਣੀ ਜਾਇਆ ਕਰੀ। ਜੇ ਤੇਰੇ ਕੋਲੇ ਕੋਈ ਨਾ ਹੋਇਆ ਕਰੂਗਾ, ਉਹ ਤੂੰ ਗੱਲ ਕਰ ਲਿਆ ਕਰੀ, ਬੋਲੀ ਜਾਇਆ ਕਰੀ।
ਅੱਛਾ ਸਰਦਾਰਾ, ਐਂ ਹੋ ਜਾਂਦਾ ਹੈ?
ਨਹੀਂ ਨਹੀਂ, ਮੈਨੂੰ ਇਕੱਲੇ ਨੂੰ ਸੁਣੀ ਜਾਇਆ ਕਰੀ।
ਠੀਕ ਆ ਸਰਦਾਰਾ, ਠੀਕ ਆ। ਤੂੰ ਵੀ ਚਾਹ ਪੀ ਲੈ ਸਰਦਾਰਾ, ਪਾ ਲੈਂਦਾ ਘੁੱਟ ਤੂੰ ਵੀ ਅੱਡ।
ਹੈਂ ਮੈਂ ਤਾਂ ਇਹਦੇ ਵਿੱਚ ਅੱਧੀ ਚਾਹ ਪੀਊਂਗਾ।
ਹਾਏ ਹਾਏ ਸਰਦਾਰਾ, ਮੇਰੀ ਝੂਠੀ ਚਾਹ ਨਾ ਪੀ।
ਨਾ ਨਾ, ਮੈਂ ਤਾਂ ਬੁਖਾਰ ਹੀ ਫੇਰ ਉਤਰੂਗਾ।
ਦੇਖਾ ਸਰਦਾਰਾ, ਸਰਦਾਰਾ ਤੈਨੂੰ ਬੁਖਾਰ ਹੀ ਬਹੁਤ ਹੋ ਰਿਹਾ।
ਹੋਰ
ਸਰਦਾਰਾ ਤੇਰਾ ਕੀ ਬਣੂਗਾ, ਤੂੰ ਇਕੱਲਾ ਬੰਦਾ ਏ। ਕੀ ਕੀ ਤੈਨੂੰ ਸੋਚ ਲੱਗੀ ਪਈ ਹੈ ਸਰਦਾਰਾ?
ਬਣਨਾ ਕੀ ਆ, ਸੋਚ ਲੱਗੀ ਪਈ ਆ, ਹੁਣ ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾਂ ਤੈਨੂੰ।
ਅਹ ਮੇਰੇ ਨਾਲ ਤੈਨੂੰ ਨਹੀਂ ਹੈਗਾ ਸਰਦਾਰਾ, ਮੇਰੇ ਨਾਲ ਕੰਮੋਂ ਹੈ।
ਕੰਮੋਂ ਜੀ ਨਹੀਂ ਲੱਗਦਾ ਤੇਰੇ ਬਿਨਾਂ।
ਸਰਦਾਰਾ ਮੈਂ ਤੈਨੂੰ ਕੀ ਆਖਿਆ, ਮੈਨੂੰ ਲੱਗਦਾ ਮੈਨੂੰ ਇਸ ਪਿੰਡ ਦੇ ਵਿੱਚ ਫੇਰ ਹੀ ਪਾਉਣੋਂ ਹਟਣਾ ਪਊਗਾ।
ਫੇਰ ਹੀ ਪਾਉਣੋਂ ਹਟ ਜਾਏਗੀ, ਫਿਰ ਮੈਂ ਤੇਰੇ ਮਗਰ ਹੀ ਚੱਕ ਦੂੰ ਗੱਡੀ ਜਿੱਧਰ ਨੂੰ ਜਾਵੇਂਗੀ, ਭਾਲੇ ਬਿਨਾਂ ਤਾਂ ਨਹੀਂ ਮੈਂ ਹਟਦਾ ਕੰਮੋਂ ਤੈਨੂੰ।
ਸਰਦਾਰਾ ਮੈਂ ਤਾਂ ਪੁੱਠਾ ਪੰਗਾ ਲੈ ਲਿਆ ਤੇਰੇ ਕੋਲੇ ਆ ਕੇ।
ਮੈਂ ਤਾਂ ਤੁਹਾਡੇ ਕਬੀਲੇ 'ਚ ਕਹਿ ਦੂੰਗਾ ਜਾ ਕੇ ਵੀ ਮੈਂ ਤਾਂ ਵਿਆਹ ਕਰਾਉਣਾ ਉਹਦੇ ਨਾਲ, ਲਵ ਮੈਰਿਜ ਕਰਾਉਣੀ।
ਸਰਦਾਰਾ, ਸਾਡੇ ਕਬੀਲੇ ਦੇ ਵਿੱਚ ਨਹੀਂ ਲਵ ਮੈਰਿਜਾਂ ਕਰਵਾਉਂਦੇ ਹੁੰਦੇ।
ਹੋਰ?
ਸਾਡੇ ਕਬੀਲੇ ਵਿੱਚ ਨਹੀਂ ਇਹ ਚੀਜ਼ਾਂ ਚੱਲਦੀਆਂ, ਨਾ ਦੂਜੀ ਬ- ਬਰਾਦਰੀ ਦੇ ਵਿੱਚ ਸਾਡੇ ਮ, ਵਿਆਹ ਕਰਦੇ ਨੇ।
ਫਿਰ ਫਰਾਰ ਹੋ ਜਾਂਗੇ ਆਪਾਂ।
ਨਹੀਂ ਸਰਦਾਰਾ, ਸਾਡੇ ਐਵੇਂ ਵੀ ਨੀ ਮਾਂ ਪਿਓ ਦੀ ਪੱਗ ਨੂੰ ਦਾਗ ਨਹੀਂ ਲਾਉਂਦੇ।
ਫਰਾਰ ਹੋ ਜਾਂਗੇ, ਕੁਛ ਨਹੀਂ ਹੁੰਦਾ।
ਨਹੀਂ ਸਰਦਾਰਾ।
ਮੈਨੂੰ ਪਤਾ ਮੋਹ ਤਾਂ ਤੂੰ ਮੈਨੂੰ ਕਰਦੀ ਆ।
ਸਰਦਾਰਾ, ਮੋਹ ਤਾਂ ਚਲੋ ਉਹ ਤਾਂ ਜਿਹੜੇ ਪ੍ਰਮਾਤਮਾ ਨੇ ਦਿਲ ਆਪਣੇ ਇੱਕ ਦੂਜੇ ਦੇ ਵਿੱਚ ਪਾਏ ਹੋਏ ਨੇ, ਉਹ ਧੜਕਦੇ ਜ਼ਰੂਰ ਨੇ। ਗੱਲ ਕਰ ਵੀ ਐਡੀ ਵੱਡੀ ਜ਼ਿੰਮੇਵਾਰੀ ਨਹੀਂ ਮੈਂ ਚੱਕ ਸਕਦੀ ਤੇਰੀ। ਹੁਣ ਤੂੰ ਬਿਮਾਰ ਰਹਿਣਾ ਹੈ, ਤੈਨੂੰ ਕੁਛ ਹੋ ਜੇ, ਤੜਕੇ ਨੂੰ ਮੈਨੂੰ ਕਹਿਣਗੇ ਲੋਕ ਵੀ ਕੰਮੋਂ ਇੱਥੇ ਫੇਰੀ ਪਾਉਣ ਆਉਂਦੀ ਸੀ, ਕੰਮੋਂ ਇਹਦੇ ਕੋਲੇ ਸਰਦਾਰ ਕੋਲੇ ਆਉਂਦੀ ਜਾਂਦੀ ਸੀ। ਉਹ ਇਲਜ਼ਾਮ ਦੁਨੀਆ ਵਾਲੇ ਮੇਰੇ ਤੇ ਲਾ ਦੇਣਗੇ ਸਰਦਾਰਾ, ਸਮਝ ਥੋੜਾ ਬਹੁਤਾ।
ਐਂ ਕਿਵੇਂ ਲਾ ਦੇਣਗੇ? ਐਂ ਤਾਂ ਮੈਂ ਸਾਰਾ ਕੁਛ ਤੇਰੇ ਨਾਂ ਕਰਾ ਕੇ ਫੇਰ ਉਹ ਕਰੂੰਗਾ।
ਨਹੀਂ ਸਰਦਾਰਾ, ਇਹ ਤਾਂ ਦਿਲ ਦੀਆਂ ਗੱਲਾਂ ਮਾੜੀਆਂ ਮੋਟੀਆਂ ਬੰਦਾ ਇੱਕ ਦੂਜੇ ਨਾਲ ਕਰ ਲੈਂਦਾ। ਕਬੀਲਦਾਰੀ ਦੀ ਗੱਲ ਮੈਂ ਤਾਂ ਆ ਜਾਂਦੀ ਹਾਂ, ਤੂੰ ਮੇਰਾ ਦੁੱਖ ਦਰਦ ਸੁਣ ਲੈਣਾ, ਤੂੰ ਸਮਝਦਾ ਵੀ ਹੈ, ਤਾਂ ਤੇਰੇ ਕੋਲੇ ਆ ਜਾਂਦੀ ਹਾਂ। ਨਹੀਂ ਮੇਰੇ ਕੋਲੇ ਤੇਰੇ ਕੋਲੇ ਮੈਂ ਕੀ ਕਰਨ ਆਉਣਾ ਸਰਦਾਰਾ?
ਮੇਰਾ ਤਾਂ ਹੁਣ ਕੰਮ ਜੀ ਨਹੀਂ ਲੱਗਦਾ ਤੇਥੋਂ ਬਿਨਾਂ।
ਸਰਦਾਰਾ, ਤੂੰ ਆਪਦਾ ਨਾ ਇਹ ਚੀਜ਼ਾਂ ਤੇ ਕੰਟਰੋਲ ਕਰ ਮਾੜਾ ਮੋਟਾ, ਇਹ ਚੀਜ਼ਾਂ ਨਹੀਂ ਹੋ ਸਕਦੀਆਂ ਜਿਹੜਾ ਤੂੰ ਸੋਚਦਾ।
ਕੰਟਰੋਲ ਹੁੰਦਾ ਨਹੀਂ ਹੁਣ ਕੀ ਕਰਾਂ?
ਕੋਈ ਨਾ ਸਰਦਾਰਾ, ਅਸੀਂ ਕੱਲ੍ਹ ਨੂੰ ਪਰਸੋਂ ਨੂੰ ਵਗ ਜਾਣਾ ਇੱਥੋਂ।
ਕਿੱਥੇ ਵਗ ਜਾਓਗੇ?
ਅਸੀਂ ਦੂਜੇ ਪਿੰਡ ਜਾਣਾ ਸਰਦਾਰਾ।
ਐਂ ਨਹੀਂ ਮੈਂ ਜਾਣ ਦਿੰਦਾ, ਮਰ ਜੂੰਗਾ ਮੈਂ ਕੁਛ ਖਾ ਕੇ।
ਨਹੀਂ ਸਰਦਾਰਾ, ਏਡੇ ਏਡੇ ਗੱਲਾਂ ਨਾ ਕਰ।
ਸਿਰ ਪੇ ਪੀਊਂ ਮੈਂ ਤਾਂ, ਨਹੀਂ ਫਿਰ ਕੱਲ੍ਹ ਨੂੰ।
ਸਰਦਾਰਾ, ਮੈਂ ਤਾਂ ਪੰਗਾ ਲੈ ਲਿਆ ਇੱਥੇ ਪਿੰਡ ਵਿੱਚ ਆ ਕੇ ਫੇਰੀ ਪਾ ਕੇ। ਮੈਂ ਪਹਿਲਾਂ ਮਸਾਂ ਗਈ ਸੀ ਤੇਥੋਂ ਖਹਿੜਾ ਛੁਡਾ ਕੇ।
ਨਾ ਹੁਣ ਤਾਂ ਮੈਂ ਸਰਪੇ ਪੀ ਜੂੰਗਾ ਮੈਂ, ਮੇਰਾ ਜੀਅ ਨਹੀਂ ਲੱਗਦਾ ਤੇਥੋਂ ਬਿਨਾਂ।
ਕੋਈ ਨਾ ਸਰਦਾਰਾ, ਕੋਈ ਨਾ। ਨਹੀਂ, ਮੈਂ ਕਿਤੇ ਕਿਤੇ ਨਹੀਂ ਜਾਂਦੀ, ਮੈਂ ਇਸੇ ਪਿੰਡ 'ਚ ਆਇਆ ਕਰੂੰ ਫੇਰੀ ਪਾਉਣ।
ਨਾ ਨਾ, ਮੇਰਾ ਜੀਅ ਨਹੀਂ ਲੱਗਦਾ ਤੇਥੋਂ ਬਿਨਾਂ ਜਦੋਂ।
ਚੱਲ ਠੀਕ ਆ ਸਰਦਾਰਾ, ਫਿਰ ਹੱਥ ਕਿਉਂ ਮੇਰਾ ਤੋੜੇਗਾ ਤੂੰ ਹੱਥ ਮੇਰਾ?
ਹੱਥ ਕਿਉਂ ਦੇ ਤੋੜੂੰਗਾ, ਹੱਥ ਤੇਰੇ ਨਾਲ ਜੋੜ ਦਾਂਗਾ, ਜੁੜ ਗਿਆ।
ਠੀ- ਠੀ- ਠੀਕ ਆ ਸਰਦਾਰਾ, ਠੀਕ ਆ, ਠੀਕ ਆ।
ਚਾਹ ਪੀ ਲਾ, ਫਿਰ ਆਪਾਂ ਕਰਦੇ ਹਾਂ ਗੱਲ।
ਕੋਈ ਗੱਲ ਨਹੀਂ ਸਰਦਾਰਾ। ਕੀ ਬਣੇ ਸਰਦਾਰਾ, ਜਿਨ੍ਹਾਂ ਦੇ ਘਰ ਨਹੀਂ ਵਸੇ ਹੋਏ ਤੇਰੇ ਵਰਗੇ ਸਰਦਾਰਾਂ ਦੇ, ਉਹਨਾਂ ਦਾ ਮੰਦੇ ਹਾਲ ਨੇ। ਜੇ ਹੁਣ ਬਾਈ ਚਾਂਸ ਤੂੰ ਬਿਮਾਰ ਹੋ ਜਾਏ, ਤੇਰੀ ਦੇਖਭਾਲ ਕੌਣ ਕਰੇ? ਮਾਂ ਪਿਓ ਮਰ ਗਿਆ, ਬਾਲ ਬੱਚਾ ਹੈ ਨਹੀਂ। ਚਾਹ ਤਾਂ ਜਮੀ ਆ ਸਰਦਾਰਾ ਆਂਵਲੀ ਦੀ ਅੱਖ ਵਰਗੀ ਕਰ ਰੱਖੀ ਆ, ਲਾਲ ਰੱਤੀ।
ਫੇਰ ਹੀ ਮਾੜਾ ਮੋਟਾ ਸਰੀਰ ਤੁਰਦਾ।
ਇਹਦੇ ਵਿੱਚ ਕੁਛ ਪਾ ਤਾਂ ਨਹੀਂ ਰੱਖਿਆ ਸਰਦਾਰਾ, ਕਿਤੇ ਮੈਂ ਇੱਥੇ ਟੁੰਨ ਹੋ ਕੇ ਪੈ ਜਾ।
ਲੈ ਯਕੀਨ ਨਹੀਂ ਤੈਨੂੰ ਮੇਰੇ ਤੇ?
ਨਹੀਂ, ਯਕੀਨ ਤਾਂ ਬਹੁਤ ਵੱਡਾ ਸਰਦਾਰਾ, ਤੈਨੂੰ ਆ ਜਾਂਦੀ ਹਾਂ ਤੇਰੇ ਕੋਲ।
ਹੁਣ ਤਾਂ ਨਹੀਂ ਟੁੰਨ ਕਰੀ ਹੁੰਦੀ ਤੂੰ, ਉਹ ਪਹਿਲੀ ਵਾਰ ਆਈ ਕਰੀ ਹੁੰਦੀ ਟੁੰਨ।
ਨਹੀਂ ਸਰਦਾਰਾ, ਤੈਨੂੰ ਤੇਰੇ ਕੋਲੇ ਆਉਣੀ ਜੇ ਮੈਨੂੰ ਵਿਸ਼ਵਾਸ ਆ ਤੇਰੇ ਤੇ।
ਮੱਛਰ ਮੁੱਛਰ ਕਿੰਨਾ ਕੁ ਲੜਦਾ ਉੱਥੇ?
ਪੁੱਛ ਨਾ ਸਰਦਾਰਾ, ਪਾਣੀ ਵੀ ਇੰਨਾ ਇੰਨਾ ਖੜਾ ਸਾਡੇ ਤੰਬੂਆਂ ਦੇ ਵਿੱਚ, ਮੱਛਰ ਵੀ ਬਹੁਤ ਹੈ, ਕੋਈ ਬਿਜਲੀ ਦਾ ਪ੍ਰਬੰਧ ਵੀ ਹੈ ਨਹੀਂ।
ਅੱਛਾ,
ਬਸ ਇੱਕ ਆਏਂ ਆ ਵੀ ਢਿੱਡ ਭਰ ਕੇ ਪੈ ਜਾਂਦੇ ਚੁੱਪ ਕਰਕੇ,
ਤਾਰ ਜਾਂਦੀ ਹੋ ਕੋਈ, ਤਾਰ ਜਾਂਦੀ ਹੋ ਕੋਈ ਬਿਜਲੀ ਵਾਲੀ ਕੁੰਡੀ ਲਾ ਲਿਆ ਕਰੋ।
ਕੁਛ ਨਹੀਂ ਜਾਂਦਾ ਸਰਦਾਰਾ ਉਧਰ।
ਆ ਕੂਲਰ ਲੈ ਜਾ ਚੱਕ ਕੇ ਆਪਣਾ, ਨਹੀਂ ਜੇ ਬਾਹਲਾ ਉਹ ਕਰਦੀ ਆ।
ਨਾ ਸਰਦਾਰਾ, ਬਹੁਤ ਬਹੁਤ ਮਿਹਰਬਾਨੀ ਜਿਹੜਾ ਤੂੰ ਮੇਰਾ ਇੰਨਾ ਮਾਣ ਸਤਿਕਾਰ ਕਰਦਾ ਹੈ। ਜਿਹੜੀ ਚੀਜ਼ ਮੈਂ ਤੇਥੋਂ ਮੰਗਦਾ ਤੂੰ ਮੈਨੂੰ ਜਵਾਬ ਨਹੀਂ ਦਿੰਦਾ।
ਲਾਇਆ ਮੈਂ ਭੇਜ ਮਿਸਤਰੀ ਭੇਜ ਦੂੰ ਉੱਥੇ, ਮਿਸਤਰੀ ਨੂੰ ਲਾਇਆ।
ਨਾ ਸਰਦਾਰਾ, ਨਾ ਨਾ, ਬਸ ਇਹੀ ਬਹੁਤ ਹੈ ਜਿਹੜਾ ਤੂੰ ਸਾਡਾ ਦੁੱਖ ਸੁੱਖ ਸੁਣ ਲੈਂਦਾ।
ਆਪਣੇ ਕਿਹੜਾ ਕਿਸੇ ਨੂੰ ਦੱਸਣਾ।
ਇੱਕ ਮੌਕੇ ਚੀਜ਼ ਦੀ ਲੋੜ ਪੈਂਦੀ ਸਾਨੂੰ ਜਰਕਦੇ ਨੇ ਦੇ ਦੇਣਾ।
ਮੇਰਾ ਤਾਂ ਜੀ ਨਹੀਂ ਲੱਗਦਾ ਤੇਰੇ ਬਿਨਾਂ,
ਬਸ ਸਰਦਾਰਾ, ਇੰਨਾ ਨਾ ਦੋ ਕਰ।
ਮੈਂ ਤਾਂ ਨੀਂਦ ਨਹੀਂ ਆਉਂਦੀ ਰਾਤ ਨੂੰ, ਆਈਂ ਫਿਰਦਾ ਰਹਿਣਾ।
ਬਸ ਸਰਦਾਰਾ, ਹੋਰ ਨਹੀਂ ਮੈਂ ਚਾਹ ਪੀਣੀ।
ਲਿਆ ਮੈਨੂੰ ਦੇ ਦੇ।
ਨਹੀਂ ਸਰਦਾਰਾ, ਤੂੰ ਨਾ ਪੀ, ਇਹ ਝੂਠੀ ਚਾਹ ਹੈਗੀ ਸਰਦਾਰਾ, ਝੂਠੀ ਨਹੀਂ ਪੀਂਦੇ ਹੁੰਦੇ, ਝੂਠਾ ਖਵਾਉਣਾ ਕਿਸੇ ਨੂੰ ਪਾਪ ਲੱਗਦਾ।
ਨਾ ਨਾ ਉਰਾਂ ਫੜਾ, ਝੂਠੀ ਕਿਉਂ ਨਾ ਪਾਪ ਤੋਂ ਲੱਗਦਾ ਲਵ ਲਵ ਪਿਆਰ ਕਰਨ ਲੱਗ ਗਿਆ ਬੰਦਾ, ਉਹ ਉਹਦੇ ਵਿੱਚ ਕਾਹਦੀ ਝੂਠ ਮੀਠ ਹੁੰਦੀ ਆ।
ਇਹ ਤਾਂ ਹੈ ਸਰਦਾਰਾ।
ਹੂੰ।
ਸਰਦਾਰਾ ਮਿੱਠਾ ਤਾਂ ਤੂੰ ਹੀ ਪਾਇਆ ਹੋਇਆ, ਮੈਂ ਨਹੀਂ ਮਿੱਠੀ ਕਰੀ ਹੈ।
ਆ ਬੁੱਲਾਂ ਨਾਲ ਮਿੱਟੀ ਹੋ ਗਈ।
ਚੱਲ ਕੋਈ ਨਾ ਸਰਦਾਰਾ, ਹੁਣ ਮੈਂ ਜਾਨੀ ਆ। ਉਹ ਸਰਦਾਰ ਤੋਂ ਮੈਂ ਕੱਖ ਵੱਢ ਕੇ ਲੈ ਕੇ ਜਾਣੇ ਨੇ।
ਨਾ ਨਾ ਬਹਿ ਜਾ, ਹਜੇ ਕਿੱਥੇ ਜਾਂਦੀ ਆ, ਜੀ ਨਹੀਂ ਲੱਗਦਾ ਮੇਰਾ।
ਸਰਦਾਰਾ ਮੈਂ ਹੁਣ ਆਪਦੇ ਘਰੇ ਤਾਂ ਜਾਣਾ।
ਨਾਲੇ ਤਾਂ ਕਹਿੰਦੀ ਰੋਟੀ ਲਾ ਕੇ ਦੇ ਕੇ ਜਾਊਂ ਤੈਨੂੰ ਮੈਂ।
ਸਰਦਾਰਾ ਪਹਿਲਾਂ ਮੈਂ ਹਰਾ ਡੇ ਗਿਆ ਵੱਢ ਕੇ, ਫਿਰ ਉਹ ਤੋਂ ਮੀਂਹ ਮੂੰਹ ਆ ਜਾਂਦਾ, ਫਿਰ ਲਾ ਕੇ ਦੇ ਕੇ ਜਾਊਂਗੀ ਰੋਟੀ ਤੈਨੂੰ।
ਹੂੰ।
ਸ਼ਾਮ ਨੂੰ ਗੇੜਾ ਮਾਰੂੰਗੀ ਸਰਦਾਰਾ ਮੈਂ।
ਹੁਣ ਨਹੀਂ ਮੈਂ ਜਾਣ ਦਿੰਦਾ ਤੈਨੂੰ ਐਂ।
ਨਾ ਸਰਦਾਰਾ, ਤੂੰ ਤਾਂ ਮੈਨੂੰ ਕੀ ਰੋਕੇਗਾ ਸਰਦਾਰਾ, ਮੈਂ ਜਾਣਾ ਹੀ ਪੈਣਾ ਘਰੇ ਤਾਂ।
ਉਹ ਆ ਜਾ ਹੁਣ ਉੱਥੇ ਪਾ ਪਾ ਆਰਾਮ ਕਰ ਲੈ ਦੋ ਮਿੰਟ, ਸਾਰਾ ਦਿਨ ਫਿਰਦੀ ਰਹਿੰਦੀ ਆ, ਥੱਕ ਜਾਣੀ ਆ।
ਸਰਦਾਰਾ ਮੈਂ ਪਹਿਲਾਂ ਉੱਥੇ ਅੱਡੇ ਤੇ ਬੈਠੀ ਰਹੀ ਹਾਂ।
ਫਿਰ ਉਹ ਬੈਠੀ ਰਹੀ ਆ, ਪਈ ਤਾਂ ਨਹੀਂ।
ਪੈਣਾ ਤਾਂ ਸਰਦਾਰਾ ਅਸੀਂ ਘਰੇ ਹੀ ਹੁੰਦਾ, ਅਸੀਂ ਐਂ ਹੁਣ ਕਿਸੇ ਦੇ ਘਰੇ ਆਰਾਮ ਕਰਦੇ ਸੋਹਣੇ ਥੋੜ੍ਹੀ ਲੱਗਦੇ ਹਾਂ।
ਉਹ ਇੱਥੇ ਪੈ ਜਾ, ਏਸੀ ਏਸੀ ਲਾ ਕੇ ਦੋ ਮਿੰਟ ਠੰਡੀ ਹਵਾ ਲੈ ਕੇ ਪੈ ਜਾ।
ਨਹੀਂ ਸਰਦਾਰਾ, ਆਪ ਤੇਰਾ ਏਸੀ ਲਾ ਰੱਖਿਆ ਪ੍ਰਮਾਤਮਾ ਨੇ, ਹੜ੍ਹ ਚਲਾ ਰੱਖੇ ਨੇ, ਪਾਣੀ ਅਹ, ਲੱਕ ਲੱਕ ਆਉਂਦਾ ਗਾ ਹੈਂ।
ਉਹ ਮੰਜਾ ਡਾ ਦਾ ਮੈਂ ਇੱਥੇ ਪੈ ਜਾ ਦੋ ਮਿੰਟ।
ਕੋਈ ਨਹੀਂ ਸਰਦਾਰਾ, ਇੰਨੀ ਮਿਹਰਬਾਨੀ ਹੈ। ਉਹ ਮੈਂ ਤੈਨੂੰ ਬਾਹਰ 'ਚ ਬੈਠੇ ਨੂੰ ਦੇਖ ਕੇ ਆ ਗਈ, ਮੈਂ ਕਿਹਾ ਚੱਲ ਸਰਦਾਰ ਬੈਠਾ, ਇਹਦੇ ਨਾਲ ਚਾਰ ਗੱਲਾਂ ਕਰ ਲਾਂ। ਆਹ ਜਿਹੜਾ ਬਾਬਾ ਨਹੀਂ ਹੈਗਾ ਇੱਧਰ ਆਹ ਆਪਣੇ ਵਰਕਸ਼ਾਪ ਕੋਲੇ, ਇਹ ਬਾਬੇ ਨੂੰ ਪੁੱਛ ਕੇ ਆਈ, ਉਹ ਕਹਿੰਦਾ ਕਹਿੰਦਾ ਲੈ ਜੀ ਭਾਈ ਥੱਬੀ ਵੱਢ ਕੇ ਹਰੇ ਦੀ। ਜੇ ਦਾਤੀ ਹੈਗੀ ਹੈ ਸਰਦਾਰਾ ਵੱਢ ਕੇ ਦੇ ਦੇ ਮੈਨੂੰ।
ਇਹ ਹਰਾ ਨਹੀਂ ਹੈਗਾ, ਹਰਾ ਨਹੀਂ ਹੈਗਾ ਇਹ, ਇਹਦਾ ਉਹ ਆ ਬਾਜਰਾ, ਬਾਜਰਾ ਤਾਂ
ਬਾਜਰਾ ਸਰਦਾਰਾ, ਫਿਰ ਉਹ ਬਾਬੇ ਨੇ ਮੈਨੂੰ ਕਿੱਥੋਂ ਆਖਿਆ ਵੱਢ ਲਊ, ਵੱਢ ਲਈ ਕਹਿੰਦਾ।
ਉਹ ਪਰਾਂ ਪੁਰਾਂ ਹੋ ਉਹਨਾਂ ਦੇ।
ਅੱਛਾ ਹਾਂ, ਉਹ ਪਰਾਂ ਚਰੀ ਵੱਡੀ ਲੱਗੀ ਹੋਈ ਹੈ।
ਹਾਂ ਚਰੀ ਉਧਰ ਆ, ਉਧਰ ਨਾ ਜਾਈਂ, ਉਧਰ ਬੰਦੇ ਹੈ ਨਹੀਂ ਕੰਮ ਦੇ।
ਕੋਈ ਨਾ ਸਰਦਾਰ। ਕਿਉਂ ਸਰਦਾਰਾ? ਅਹ ਨਹੀਂ ਸਰਦਾਰਾ, ਉਹਨੇ ਮੈਨੂੰ ਆਖਿਆ ਵਿਚਾਰਾ ਭਲਾ ਮਾਨਸ ਬੰਦਾ ਸੀ।
ਉਹ ਉਹ ਤਾਂ ਠੀਕ ਆ, ਹੋਰ ਨਹੀਂ ਹੈਗੇ ਉਧਰ ਪਰਾਂ ਉਰਾਂ ਲਵੇ ਲਾਉਣੇ ਵਾਲੇ ਕੰਮ ਦੇ ਬੰਦੇ।
ਨਹੀਂ ਆਏ ਤਾਂ ਸਰਦਾਰਾ ਕੋਈ ਨਹੀਂ ਕੁਛ ਕਹਿੰਦਾ, ਆਪਦੀ ਨੀਤ ਸਾਫ਼ ਹੋਣੀ ਚਾਹੀਦੀ।
ਚਰੀ ਉਹ ਚਰੀ ਬਾਹਲੀ ਵੱਡੀ ਵੱਡੀ ਆ ਉਹ, ਤੈਨੂੰ ਮੈਂ ਦੱਸਦਾ, ਉੱਥੇ ਵਾਕੇ ਹੁੰਦੇ ਰਹਿੰਦੇ ਨੇ ਵਾਲੇ।
ਅੱਛਾ ਸਰਦਾਰਾ, ਚੱਲ ਐਂ ਕਰਦੇ ਸਰਦਾਰਾ, ਤੂੰ ਲਿਆ ਦੇ ਮੈਨੂੰ ਵੱਢ ਕੇ, ਮੈਂ ਲੈ ਜੂੰਗੀ।
ਹਾਂ। ਮੈਂ ਲਿਆ ਦੂੰਗਾ ਤੈਨੂੰ।
ਹਾਂ, ਵੱਢ ਕੇ ਲਿਆ ਦੇ ਮੈਨੂੰ, ਐਨੇ ਮੈਂ ਘਰੇ ਬਹਿ ਜੂੰਗੀ ਇੱਥੇ।
ਬਹਿ ਜਾ ਤੂੰ, ਮੈਂ ਤੈਨੂੰ ਲਿਆ ਦੇਣਾ।
ਹਾਂ, ਤੂੰ ਲਿਆ ਦੀ ਚੱਲ।
ਤੂੜੀ ਪੰਡ ਲੈ ਜਾ ਨਹੀਂ।
ਤੂੜੀ ਦੀ ਪੰਡ ਤਾਂ ਸਰਦਾਰਾ ਉਹ ਜਿਹੜੀ ਤੂੰ ਦੇਖ ਕੇ ਆਇਆ ਕੱਲ, ਉਹੀ ਹਜੇ ਪਈ ਐ।
ਹੂੰ।
ਤੈਨੂੰ ਪਤਾ ਸਾਡੇ ਸਾਰੇ ਤਾਂ ਪਸ਼ੂ ਹੜ੍ਹ ਚ ਵਿੱਚ ਰੁੜ ਗਏ ਨੇ, ਸਾਡਾ ਬਸ ਉਹੀ ਰਹਿ ਗਿਆ ਜਿਹੜਾ ਬਲਦ ਅਸੀਂ ਮੈਂ, ਅਹ, ਰੇਹੜੀ ਤੇ ਲਾਇਆ ਹੁੰਦਾ, ਜੋੜਿਆ ਹੁੰਦਾ।
ਅੱਛਾ।
ਹਾਂ।
ਤੂੰ ਐਂ ਕਰ ਫਿਰ, ਅੱਜ ਆਟਾ ਲੈ ਜਾ ਨਾਲੇ ਤਾਂ।
ਆਟਾ ਸਰਦਾਰਾ ਪਾ ਦੇ ਮੈਨੂੰ, ਨਾ ਆਟਾ ਪਾ ਦੇ, ਕਿੱਲੋ ਕੁ ਦੁੱਧ ਪਾ ਦੇ।
ਦੁੱਧ ਲੈ ਜਾ ਨਾਲੇ ਖੰਡ ਲੈ ਜਾ ਫਿਰ ਦੋ ਕਿੱਲੋ।
ਕੋਈ ਨਾ ਸਰਦਾਰਾ, ਪਾ ਦੇ, ਖੰਡ ਪਾ ਦੇ ਮੈਨੂੰ ਸਰਦਾਰਾ।
ਖੰਡ ਲੈ ਜਾ ਨਾਲੇ ਹੋਰ।
ਹਾਂ, ਲਿਫਾਫੇ 'ਚ ਪਾ ਦੇ ਸਰਦਾਰਾ।
ਤੂੰ ਐਂ ਕਰੀ, ਭਾਂਡਾ ਭਾਂਡਾ ਦੇ ਦੇਣਾ ਤੈਨੂੰ ਮੈਂ, ਉਹਦੇ ਵਿੱਚ ਹੀ ਉਹ ਕਰ ਲਈ।
ਕੋਈ ਨੀ ਸਰਦਾਰਾ, ਭਾਂਡਾ ਤੇਰਾ ਮੈਂ ਵਾਪਸ ਮੋੜ ਜੂੰ ਸਰਦਾਰਾ। ਹੁਣ ਤਾਂ ਫੇਰ ਹੀ ਇੱਥੇ ਆਈ ਲੱਗੀ ਰਹਿਣੀ ਆ। ਲੈ ਕਿੰਨਾ ਵਧੀਆ ਸਰਦਾਰ ਆ ਵਿਚਾਰਾ, ਇੰਨਾ ਕੋਈ ਨਹੀਂ ਕਰਦਾ ਗਰੀਬਾਂ ਦਾ ਜਿੰਨਾ ਬੰਦਾ ਕੋਈ ਹੁੰਦਾ ਭਲਾ ਮਾਨਸ ਬੰਦਾ ਜਿਹੜਾ ਗਰੀਬਾਂ ਬਾਰੇ ਸੋਚਦਾ। ਲੈ ਮੈਨੂੰ ਖੰਡ ਵੀ ਮੈਨੂੰ ਕਹਿੰਦਾ ਲੈ ਜਾ, ਆਟਾ ਵੀ ਮੈਨੂੰ ਕਹਿੰਦਾ ਲੈ ਜਾ।